ਲੋ ਵੀ ਜਿਹੜੇ ਲੋਕ ਕਹਿੰਦੇ ਆ ਕਿ ਪੰਡਤ ਜੀ ਫੋਨ ਨਹੀਂ ਚੱਕਦੇ, ਫੋਨ ਨਹੀਂ ਚੱਕਦੇ, ਕੀ ਰੀਜ਼ਨ ਆ? ਆਪਾਂ ਡਾਇਰੈਕਟ ਗੱਲਬਾਤ ਕਰਦੇ ਆ। ਪੰਡਤ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਇਹ ਦੱਸੋ ਜੀ, ਲੋਕ ਕੰਪਲੇਂਟ ਬਹੁਤ ਕਰ ਰਹੇ ਨੇ ਕਿ ਤੁਸੀਂ ਫੋਨ ਨਹੀਂ ਚੱਕਦੇ, ਰੀਜ਼ਨ ਕੀ ਆ?
ਮੈਡਮ ਜੀ, ਰੀਜ਼ਨ ਪਤਾ ਗੱਲ ਕਿ ਇਕੱਠ ਬਹੁਤ ਹੁੰਦਾ, ਇੱਕ ਤਾਂ ਲੋਟਰੀ ਦਾ ਕੰਮ ਆ, ਟਿਕਟਾਂ ਵੀ ਦੇਣੀਆਂ ਨੇ, ਉਧਰ ਇਤਰ ਦਾ ਕੰਮ ਆ, ਲੋਕਾਂ ਦੇ ਵਿੱਚ ਖੁਸ਼ਬੂਆਂ ਵੀ ਵੰਡਣੀਆਂ ਨੇ।
ਹਾਂ ਜੀ। ਹੂੰ ਹੂੰ
ਹੁਣ ਫਿਰ ਲੋਕਾਂ ਨੂੰ ਇਨਾਮ ਲੱਗਦੇ ਨੇ, ਇਨਾਮ ਵੀ ਵੰਡਣੇ ਨੇ।
ਜੀ।
ਠੀਕ ਹੈ, ਫਿਰ ਬਠਿੰਡੇ ਵੀ ਜਾਣਾ, ਲੁਧਿਆਣੇ ਵੀ ਜਾਣਾ।
ਹੂੰ
ਫਿਰ ਮੈਂ ਪੰਡਤ ਇਕੱਲਾ ਕੀ ਕੀ ਕਰੇ? ਜਿਹੜਾ ਮੇਰਾ ਸਟਾਫ ਆ ਉਹ ਵੀ ਬਿਜੀ ਹੋ ਜਾਂਦਾ। ਮੈਂ ਤਾਂ ਹੋਰ ਸਟਾਫ ਮੰਗ ਰਿਹਾ, ਸਟਾਫ ਨਹੀਂ ਮੇਰੇ।
ਮਤਲਬ ਕਿ ਹੁਣ ਜੇ ਆਪਾਂ ਕਹੀਏ ਤਾਂ ਆਪਣਾ ਸਟਾਫ ਚਾਹੀਦਾ ਹਨਾ?
ਹਾਂਜੀ, ਜੇਕਰ ਕੋਈ ਕੁੜੀਆਂ ਪੜ੍ਹੀਆਂ ਲਿਖੀਆਂ ਵਧੀਆ ਸਾਊ ਕੁੜੀਆਂ ਨੇ, ਕੰਮ ਕਰਨਾ ਚਾਹੁੰਦੇ, ਲੋੜਵੰਦ ਨੇ, ਤਾਂ ਮੇਰੇ ਨਾਲ ਕੇ ਸੰਪਰਕ ਕਰਨ। ਮੈਨੂੰ ਉਰੇ ਇਤਰ ਤੇ ਕੁੜੀਆਂ ਚਾਹੀਦੀਆਂ ਨੇ, ਇੱਧਰ ਕਾਲਿੰਗ ਤੇ ਕੁੜੀਆਂ ਚਾਹੀਦੀਆਂ ਨੇ, ਕੋਰੀਅਰ ਲਿਖਣ ਵਾਸਤੇ ਚਾਹੀਦੀਆਂ ਨੇ ਤੇ ਟੋਕਨ ਕੱਟਣ ਵਾਸਤੇ ਕੁੜੀਆਂ ਚਾਹੀਦੀਆਂ।
ਹੂੰ
ਆਓ ਤਾਂ ਸਹੀ, ਜੌਬ ਦੇਣ ਨੂੰ, ਰੁਜ਼ਗਾਰ ਦੇਣ ਨੂੰ ਮੈਂ ਬੈਠਾ।
ਹੂੰ ਲੋ ਵੀ ਦੋਸਤੋ, ਜਿਹੜੀਆਂ ਵੀ ਮੇਰੀਆਂ ਭੈਣਾਂ ਫ੍ਰੀ ਬੈਠੀਆਂ ਨੇ ਘਰੇ, ਸੋ ਉਹਨਾਂ ਨੂੰ ਨੌਕਰੀ ਕਿਤੇ ਨਹੀਂ ਮਿਲ ਰਹੀ, ਤੁਸੀਂ ਇੱਥੇ ਪੰਡਤ ਜੀ ਕੋਲੇ ਆ ਸਕਦੇ ਹੋ। ਇੱਥੇ ਤੁਸੀਂ ਦੇਖ ਸਕਦੇ ਹੋ, ਉਹਨਾਂ ਨੂੰ ਰਿਸੈਪਸ਼ਨ ਤੇ ਵੀ ਕੁੜੀ ਚਾਹੀਦੀ ਆ। ਸੋ ਰਿਟਰਨ ਦੇ ਵਿੱਚ ਜੇ ਕਹੀਏ ਲੋਟਰੀ ਵਗੈਰਾ ਲਿਖਣ ਦੇ, ਉੱਥੇ ਵੀ ਚਾਹੀਦੀ ਕੁੜੀ, ਤੇ ਨਾਲ ਇੱਧਰ ਇੱਤਰ ਇੱਤਰ ਵਗੈਰਾ ਦਾ ਵੀ ਕੰਮ ਕੀਤਾ ਹੈ ਪੰਡਤ ਜੀ ਨੇ।
ਹਾਂ ਹਾਂਜੀ, ਤੇ ਪਰ ਕੁੜੀਆਂ ਹੋਣੀਆਂ ਮੇਰੇ ਏਰੀਏ ਦੀਆਂ ਚਾਹੀਦੀਆਂ ਨੇ, ਇਹ ਨਹੀਂ ਵੀ ਹੁਣ ਅਗਲਾ ਕਹੇ ਮੈਂ ਮੋਗਿਓ ਬੋਲਦੀ ਆ।
ਹਾਂ ਹਾਂ
ਠੀਕ ਹੈ, ਏਰੀਏ ਦੇ ਆਉਣਾ, ਮਲੇਰਕੋਟਲੇ ਦਾ ਦਸ ਪੰਦਰਾਂ ਕਿਲੋਮੀਟਰ ਏਰੀਆ ਚੱਲ ਜੂ, ਜਿੱਥੋਂ ਅਗਲੇ ਨੂੰ ਆਉਣਾ ਜਾਣਾ ਸੁਖਾਲਾ ਹੋਵੇ।
ਬਿਲਕੁਲ।
ਮਲੇਰਕੋਟਲਾ ਸ਼ਹਿਰ ਨੂੰ ਪੈ ਪਹਿਲ ਆ। ਠੀਕ ਹੈ, ਇਸ ਕਰਕੇ ਜਲਦੀ ਤੋਂ ਜਲਦੀ ਆਓ ਤੇ ਆਪਣੀ ਜੌਬ ਲਓ ਤੇ ਵਧੀਆ ਘਰ ਵਾਂਗੂ ਕੰਮ ਕਰੋ, ਕੋਈ ਨੌਕਰੀ ਵਾਲਾ ਕੰਮ ਨਹੀਂ, ਪਰਿਵਾਰ ਵਾਂਗੂ ਤੁਸੀਂ ਕੰਮ ਕਰੋ।
ਹੂੰ ਬਿਲਕੁਲ। ਪੰਡਤ ਜੀ, ਇੱਕ ਨੰਬਰ ਤਾਂ ਤੁਹਾਨੂੰ ਪਤਾ ਹੀ ਹੈ ਵੀ ਲੱਗਦਾ ਨਹੀਂ, ਜੇ ਲੱਗਦਾ ਤਾਂ ਮਾੜੀ ਮੋਟੀ ਗੱਲਬਾਤ ਹੁੰਦੀ ਆ, ਪਰ ਇੱਥੇ ਜੇਕਰ ਕਿਸੇ ਨੇ ਆਉਣਾ ਹੋਵੇ, ਤੁਸੀਂ ਕਿਹੜੇ ਦਿਨ ਮਿਲੋਗੇ?
ਪਰ ਲਾ ਲਓ ਫਿਰ ਵੀ ਲੱਗ, ਹਾਂ ਜੇ ਹੁੰਦੀ ਹੈ ਤਾਂ ਕਰੋ। ਮੈਂ ਜੀ ਦੇਖੋ ਮੰਗਲਵਾਰ ਨੂੰ ਬਠਿੰਡੇ ਹੁੰਦਾ, ਸ਼ਨੀਵਾਰ ਨੂੰ ਲੁਧਿਆਣੇ ਹੁੰਦਾ, ਬਾਕੀ ਦਿਨ ਮੈਂ ਇੱਥੇ ਹੀ ਹੁੰਦਾ।
ਹੂੰ ਮਲੇਰਕੋਟਲੇ ਦੇ ਵਿੱਚ ਆਪਣਾ ਇੱਕ ਵਾਰੀ ਪ੍ਰੋਪਰ ਐਡਰੈਸ ਜ਼ਰੂਰ ਦੇ ਹੂੰ
ਮਲੇਰਕੋਟਲੇ ਰਾਜੇ ਦਾ ਬਾਗ, ਨੇੜੇ ਅੰਬਾਲਾ ਅੱਖਾਂ ਦਾ ਹਸਪੀਟਲ ਹੈ, ਇੱਧਰਲੀ ਸਾਈਡ ਖੇੜੀ ਬ੍ਰਦਰ ਸ਼ੋਰੂਮ ਆ ਤੇ ਵਿਚਾਲੇ ਸੈਂਟਰ 'ਚ ਪੰਡ ਲੋਟਰੀ ਮਲੇਰਕੋਟਲਾ।
ਹੂੰ
ਠੀਕ ਹੈ, ਰਾਜੇ ਦਾ ਬਾਗ ਜਿੱਥੇ ਹਾ ਦਾ ਨਾਰਾ ਮਾਰਿਆ ਸੀ ਨਵਾਬ ਨੇ, ਉਹਦੇ ਬਾਗ ਦੇ ਵਿੱਚ ਹੈ ਜੀ।
ਜੀ। ਹੂੰ ਲੋ ਵੀ ਮੇਰੇ ਭੈਣਾਂ, ਮੈਂ ਤਾਂ ਤੁਹਾਨੂੰ ਇਹੀ ਕਹੂੰਗੀ ਵੀ ਜੇਕਰ ਤੁਸੀਂ ਫ੍ਰੀ ਹੋ, ਇੱਕ ਵਾਰ ਇੱਥੇ ਜ਼ਰੂਰ ਆਇਓ, ਕਿਉਂਕਿ ਪੰਡਤ ਜੀ ਨੂੰ ਵੀ ਸਟਾਫ ਦੀ ਬਹੁਤ ਜ਼ਿਆਦਾ ਜ਼ਰੂਰਤ ਹੈਗੀ। ਸੋ ਬਾਕੀ ਦਾ ਪੇ ਆ ਜਿਹੜੀ ਤੁਹਾਡੇ ਅਕੋਰਡਿੰਗ ਦਿੱਤੀ ਜਾਊਗੀ। ਧੰਨਵਾਦ।